ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ, ਅੱਜ ਅਸੀਂ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚ ਗਏ ਹਾਂ, ਜਿੱਥੇ ਕਿ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਤੇ ਪਹੁੰਚੇ ਅੱਜ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ। ਹਾਂਜੀ, ਤੁਸੀਂ ਵੇਖ ਸਕਦੇ ਹੋ ਇਸ ਸਮੇਂ ਅਸੀਂ ਪਹੁੰਚ ਗਏ ਹਾਂ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ, ਜਿੱਥੇ ਕਿ ਆਨੰਦ ਦੀ ਪੂਰੀ ਰਹਿਮਤਾਂ ਦੇ ਨਗਰੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਣ ਤੇ ਜੀ ਆਇਆਂ ਨੂੰ ਸਾਰਿਆਂ ਨੂੰ। ਤੇ ਦੇਖ ਸਕਦੇ ਹੋ ਬਾਕੀ ਗੱਡੀਆਂ ਦਾ ਭਾ- ਭਾਰੀ ਰਸ ਆ ਕਾਫੀ, ਰਸ ਦੇ ਵਿੱਚ ਕਿਤੇ ਲ- ਗੱਡੀ ਖੜਾਉਣ ਨੂੰ ਕੋਈ ਜਗ੍ਹਾ ਨਹੀਂ ਕਿਤੇ ਵੀ, ਤੇ ਸੜਕਾਂ ਪੂਰੀਆਂ ਭਰੀਆਂ ਹੋਈਆਂ ਨੇ। ਹਾਂਜੀ, ਤੁਸੀਂ ਵੇਖ ਸਕਦੇ ਹੋ ਸੰਗਤਾਂ ਦਾ ਭਾਰੀ ਰਸ ਆ। ਹਾਂਜੀ, ਕਾਫੀ ਇਕੱਠ ਹੈ ਇਸ ਸਮੇਂ ਤੇ ਸੰਗਤਾਂ ਦੂਰੋਂ ਦੂਰੋਂ ਪਹੁੰਚ ਰਹੇ, ਜਿਵੇਂ ਕਿ ਟਰੈਕਟਰ ਬਹੁਤ ਸੋਹਣੇ ਤਿਆਰ ਕੀਤੇ ਹੋਏ ਨੇ। ਆਹ ਦੇਖੋ ਜੀ, ਭਾਰੀ ਰਸ ਹੈ ਇਸ ਸਮੇਂ, ਭਾਰੀ ਰਸ ਦੇ ਵਿੱਚ ਪਹੁੰਚੇ ਹੋਏ ਹਾਂ। ਹਾਂਜੀ, ਭਾਰੀ ਰਸ ਦੇ ਵਿੱਚ ਪਹੁੰਚ ਗਏ ਹਾਂ। ਤੁਸੀਂ ਵੇਖ ਸਕਦੇ ਹੋ ਗੱਡੀਆਂ ਦਾ ਕਾਫੀ ਰਸ ਹੈ ਇਸ ਜਗ੍ਹਾ ਤੇ। ਚਲੋ ਲੰਘੋ ਜੀ ਅੱਗੇ। ਦੇਖ ਸਕਦੇ ਹੋ ਇਸ ਜਗ੍ਹਾ ਤੇ ਬੱਸ ਸਟੈਂਡ ਆ ਥੋੜੀ ਦੂਰੀ ਤੇ, ਬਹੁਤ ਜ਼ਿਆਦਾ ਰਸ ਹੈ ਇਸ ਸਮੇਂ। ਕਾਫੀ। ਹਾਂਜੀ, ਕਾਫੀ ਰਸ ਦੇ ਰਸ ਤੁਸੀਂ ਵੇਖ ਸਕਦੇ ਹੋ ਸੰਗਤਾਂ ਦਾ। ਚਲੋ ਜੀ, ਚਲੋ ਵੀਰੇ। ਹਾਂਜੀ, ਕਾਫੀ ਜ਼ਿਆਦਾ ਟ੍ਰੈਫਿਕ ਹੈ ਇਸ ਸਮੇਂ, ਤੁਸੀਂ ਵੇਖ ਸਕਦੇ ਹੋ ਗੱਡੀਆਂ, ਕਾਰਾਂ। ਤੇ ਸੰਗਤਾਂ ਦਾ ਕਾਫੀ ਰਸ ਇਸ ਸਮੇਂ ਤੁਸੀਂ ਵੇਖ ਸਕਦੇ ਹੋ।
ਹਾਂਜੀ, ਅਸੀਂ ਦੋਸਤੋ ਕਈ ਵਾਰੀ ਨਾ ਇਕੱਠੇ ਆਏ ਮੈਂ ਸਾਰੇ ਭਰਾ, ਜਿਵੇਂ ਸੋਨੀ ਵੀਰ ਆਪਣੇ ਨਾਲ ਤੇ ਹੈਪੀ ਵੀਰ, ਵੀਰ ਬਹਾਦਰ ਸਿੰਘ ਜੀ ਤੇ ਆਪਾਂ ਜੁਝਾਰ ਸਿੰਘ ਆ ਹੈ, ਤੇ ਕਈ ਵਾਰੀ ਇੱਧਰ ਉੱਧਰ ਹੋ ਜਾਂਦੇ, ਥੋੜਾ ਜਿਹਾ ਗੈਪ ਆ ਜਾਂਦਾ ਕਿਉਂਕਿ ਸੰਗਤਾਂ ਦਾ ਕਾਫੀ ਇਕੱਠ ਤੁਸੀਂ ਵੇਖ ਸਕਦੇ ਹੋ। ਹਾਂਜੀ, ਲੋਕਾਂ ਦੀਆਂ ਹੌਲੀਆਂ ਤੇ ਖਾਲਸੇ ਦਾ ਹੋਲਾ ਏ। ਅੱਜ ਦਿਖਾਉਂਦੇ ਹਾਂ ਤੁਹਾਨੂੰ ਹੋਲਾ ਮਹੱਲਾ, ਖਾਲਸੇ ਦਾ ਹੋਲਾ ਮਹੱਲਾ ਦਿਖਾਉਂਦੇ ਹਾਂ ਜੀ ਤੁਹਾਨੂੰ। ਇਸ ਜਗ੍ਹਾ ਤੇ ਹੈਗਾ ਜੀ ਬੱਸ ਸਟੈਂਡ। ਅਸੀਂ ਹਾਂਜੀ, ਤੁਸੀਂ ਵੇਖ ਸਕਦੇ ਹੋ ਪਬਲਿਕ ਦਾ ਕਾਫੀ ਰਸ ਆ। ਹਾਂਜੀ, ਬਹੁਤ ਜ਼ਿਆਦਾ ਰਸ ਦੇ ਵਿੱਚ ਪਬਲਿਕ ਪਹੁੰਚੀ ਹੋਈ ਹੈ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਸੰਗਤਾਂ ਦਾ ਇਕੱਠ ਆ। ਆਹ ਬੱਸ ਸਟੈਂਡ ਆ ਨਜ਼ਦੀਕ ਥੋੜੀ ਦੂਰੀ ਤੇ। ਹਾਂਜੀ ਹਾਂਜੀ, ਪਹੁ- ਤੁਸੀਂ ਵੇਖ ਸਕਦੇ ਹੋ ਥੋੜੀ ਦੂਰੀ ਤੇ ਗੁਰਦੁਆਰਾ ਸਾਹਿਬ। ਅ- ਅਗਲੇ ਰੋਡ ਨੂੰ ਲੰਘੇ ਜਾਂਦੇ ਯਾਰ, ਅੱਗੇ ਤੋਂ ਲੰਘੇ ਥੋੜਾ ਜਿਹਾ ਫਰਕ ਆ, ਸਿੱਧਾ ਹੀ ਆਊਗਾ, ਨਾਲੇ ਉਧਰ ਆਪਾਂ ਵੀਡੀਓ ਵਧੀਆ ਬਣਾਵਾਂਗੇ। ਹਾਂਜੀ ਹਾਂਜੀ, ਦੇਖ ਸਕਦੇ ਹੋ ਸ- ਜਿਵੇਂ ਟ੍ਰੈਫਿਕ ਜਾਮ ਹੋ ਰਿਹਾ ਇਸ ਸਮੇਂ। ਅੱਠ ਵਜੇ ਦਾ ਕਰੀਬ ਦਾ ਟਾਈਮ ਹੋ ਚੁੱਕਿਆ ਹੈ।
ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ।
ਤੇ ਦੁਕਾਨਾਂ ਸਜੀਆਂ ਹੋਈਆਂ ਨੇ ਜਿਵੇਂ ਕਿ। ਹਾਂਜੀ, ਇਸ ਜਗ੍ਹਾ ਤੇ ਪਕੌੜਿਆਂ ਦਾ ਲੰਗਰ ਚੱਲ ਰਿਹਾ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਪਕੌੜਿਆਂ ਦਾ ਲੰਗਰ ਲੱਗ ਰਿਹਾ, ਗਰਮਾ ਗਰਮ ਪਕੌੜੇ। ਸੰਗਤਾਂ ਦਾ ਭਾਰੀ ਰਸ ਆ। ਅਰੇ ਯਾਰ, ਹਾਂਜੀ, ਸੰਗਤਾਂ ਦਾ ਰਸ ਵੱਧਦਾ ਜਾ ਰਿਹਾ, ਤੁਸੀਂ ਵੇਖ ਸਕਦੇ ਹੋ। ਹਾਂਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਜੀ ਦੇ। ਹਾਂਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਹਾਂਜੀ, ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚ ਗਏ ਹਾਂ, ਜਿੱਥੇ ਕਿ ਅੱਜ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਹਾਂਜੀ, ਹੋਲੇ ਮਹੱਲੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਤੇ ਇਸ ਜਗ੍ਹਾ ਤੇ ਆਹ ਦੇਖੋ ਰੰਗ ਰੰਗ ਮਿਲਦੇ ਨੇ, ਜਿਵੇਂ ਕਿ ਜਿਵੇਂ ਕਿ ਰੈੱਡ, ਯੈਲੋ, ਲਾਲ, ਪੀਲਾ, ਹਰਾ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਹਾਂਜੀ, ਤੁਸੀਂ ਵੇਖ ਸਕਦੇ ਹੋ ਸੰਗਤਾਂ ਪਹੁੰਚ ਰਹੀਆਂ ਨੇ, ਜਿਵੇਂ ਕਿ ਗੁਰੂਆਂ ਦੀਆਂ ਲਾਡਲੀਆਂ ਫੌਜਾਂ।
ਬਹਾਦਰ ਹਰ ਉਹਦਾ ਫੋਨ ਹੈਗਾ ਦੂਜੇ ਦਾ।
ਆਹ ਦੇਖੋ ਜੀ, ਰੰਗ ਬਰੰਗੇ ਰੰਗ ਰੱਖੇ ਹੋਏ ਨੇ। ਥੋੜੇ ਟਾਈਮ ਤੱਕ ਰਸ ਵਧਣ ਵਾਲਾ ਜੀ। ਇਹ ਸਵੇਰ ਦਾ ਸਮਾਂ ਹੈ, ਸਮੇਂ ਇਹ ਸਮੇਂ ਨਾ ਸਵੇਰ ਦਾ ਸਮਾਂ, ਜਿਸ ਕਰਕੇ ਥੋੜਾ ਰਸ ਘੱਟ ਆ ਸੰਗਤਾਂ ਦਾ, ਰਸ ਥੋੜੇ ਟਾਈਮ ਤੱਕ ਵਧਣੇ ਪਰੇ ਆ।
ਆਦਾ ਆ ਗਿਆ ਸਰੋਵਰ।
ਤੇ ਇਸ ਤਰਫ ਹੈਗਾ ਜੀ ਸਰੋਵਰ ਸਾਹਿਬ। ਦੇਖੋ ਜੀ, ਸੰਗਤਾਂ ਦਾ ਭਾਰੀ ਇਕੱਠ।
ਆਪਣਾ ਸਰੋਵਰ ਦੀ ਮੇਰਾ।
ਹਾਂਜੀ, ਸਰੋਵਰ ਦੇ ਕਰਾਉਣੇ ਜੀ ਦਰਸ਼ਨ ਸਰੋਵਰ ਸਾਹਿਬ ਜੀ ਦੇ, ਜਿੱਥੇ ਕਿ ਸੰਗਤਾਂ ਇਸ ਜਗ੍ਹਾ ਤੇ ਨਹਾਉਂਦੀਆਂ ਨੇ। ਸਰੋਵਰ ਪਵਿੱਤਰ ਸਰੋਵਰ ਹੈ ਜੋ ਕਿ ਇਸ ਜਗ੍ਹਾ ਤੇ। ਹਾਂਜੀ, ਇਹ ਬਿਊਟੀ ਹੈ ਜਿਹੜੀ। ਕਾਫੀ ਵੱਡਾ ਸਰੋਵਰ ਹੈ ਜਿਹੜਾ ਕਿ ਤੁਸੀਂ ਵੇਖ ਸਕਦੇ ਹੋ। ਕਰਵਾਨੇ ਦਰਸ਼ਨ ਸਰੋਵਰ ਸਾਹਿਬ ਜੀ ਦੇ।
ਕਿੱਥੇ ਲਾਈਏ ਪੈਗੇ?
ਤੁਸੀਂ ਵੇਖ ਸਕਦੇ ਹੋ ਜਿਵੇਂ ਕਿ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ ਸਰੋਵਰ ਸਾਹਿਬ ਦੇ ਵਿੱਚ, ਪਵਿੱਤਰ ਸਰੋਵਰ ਸਾਹਿਬ ਦੇ ਵਿੱਚ। ਤੇ ਥੋੜੀ ਦੂਰੀ ਤੇ ਗੁਰਦੁਆਰਾ ਸਾਹਿਬ ਸ੍ਰੀ ਕੇਸਗੜ੍ਹ ਸਾਹਿਬ ਹੈ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ ਵੀ। ਤੇ ਇਸ ਤਰਫ ਕਾਫੀ ਵੱਡਾ ਚੰਡੋਲ ਲੱਗਿਆ ਹੋਇਆ। ਤੇ ਆਹ ਦਿਖਾਨਾ ਤੁਹਾਨੂੰ ਮੱਛੀਆਂ ਪਾਣੀ ਦੇ ਵਿੱਚ ਰੰਗ ਬਰੰਗੀਆਂ।
ਹਾਂਜੀ, ਜੋ ਕਿ ਖਾਲਸੇ ਦਾ ਸਿੰਘ ਹੈ ਜਿਹੜਾ ਹਰ ਇੱਕ ਦੇ ਲਈ ਅਰਦਾਸ ਕਰਦਾ ਏ ਸਰਬੱਤ ਦੇ ਭਲੇ ਦੀ, ਜਿਵੇਂ ਕਿ ਤੁਸੀਂ ਵੇਖ ਰਹੇ ਹੋ ਵੀਡੀਓ ਵਿੱਚ। ਹਾਂਜੀ, ਸੰਗਤਾਂ ਸਰੋਵਰ ਸਾਹਿਬ 'ਚ ਇਸ਼ਨਾਨ ਕਰ ਰਹੀਆਂ। ਇਸ ਸਮੇਂ ਪਹੁੰਚੇ ਹੋਏ ਹਾਂ ਗੁਰਦੁਆਰਾ ਸ੍ਰੀ ਅਨੰਦਪੁਰ ਸਾਹਿਬ ਆ ਹੋਲੇ ਮਹੱਲੇ ਤੇ। ਹਾਂਜੀ, ਹੋਲੇ ਮਹੱਲੇ ਤੇ ਆਈਆਂ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ ਗੁਰਦੁਆਰਾ ਸਾਹਿਬ ਜੀ ਦੀ ਸਰੋਵਰ ਸਾਹਿਬ ਵਿੱਚ। ਸਰੋਵਰ ਸਾਹਿਬ ਦੇ ਵਿੱਚ ਸੰਗਤਾਂ ਕਰ ਰਹੀਆਂ ਹਨ ਇਸ਼ਨਾਨ, ਤੁਸੀਂ ਵੇਖ ਰਹੇ ਹੋ ਵੇਖ ਰਹੇ ਹੋ ਇਸ ਸਮੇਂ। ਹੋਲੇ ਮਹੱਲੇ ਤੇ ਪਹੁੰਚੀ ਹੋਈਆਂ ਸੰਗਤਾਂ ਅੱਜ ਇਸ਼ਨਾਨ ਕਰ ਰਹੀਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਸਾਹਮਣੇ ਸ੍ਰੀ ਗੁਰਦੁਆਰਾ ਕੇਸਗੜ੍ਹ ਸਾਹਿਬ ਆ ਜੀ, ਜਿੱਥੇ ਕਿ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਮਨਾਇਆ ਜਾਂਦਾ। ਤੇ ਅੱਜ ਹੋਲੇ ਮਹੱਲੇ ਤੇ ਪਹੁੰਚੇ ਹੋਏ ਆ, ਹੋਲੇ ਮਹੱਲੇ ਦੇ ਪਵਿੱਤਰ ਦਿਹਾੜੇ ਤੇ ਅੱਜ ਪਹੁੰਚੇ ਹੋਏ ਹਾਂ ਅਸੀਂ, ਜਿੱਥੇ ਕਿ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ ਪਵਿੱਤਰ ਜਲ ਦੇ ਵਿੱਚ। ਤੇ ਕਾਫੀ ਵੱਡਾ ਇਸ ਜਗ੍ਹਾ ਤੇ ਚੰਡੋਲ ਵੀ ਲੱਗਿਆ ਹੋਇਆ, ਤੁਸੀਂ ਵੇਖ ਸਕਦੇ ਹੋ। ਤੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਇਸ ਸਮੇਂ ਨਾ ਗੁਰਦੁਆਰਾ ਸਾਹਿਬ ਜੀ ਦੇ, ਸ੍ਰੀ ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਜੀ ਦੇ, ਜਿੱਥੇ ਕਿ ਸੰਗਤਾਂ ਬੜੀ ਸ਼ਰਧਾ ਦੇ ਨਾਲ ਇਸ਼ਨਾਨ ਕਰ ਰਹੀਆਂ ਹਨ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਕਰੋ ਜੀ ਗੁਰਦੁਆਰਾ ਸ੍ਰੀ ਅਨੰਦਪੁਰ ਸਾਹਿਬ ਜੀ ਦੇ ਦਰਸ਼ਨ।
ਹਾਂਜੀ, ਸੰਗਤਾਂ ਤੁਸੀਂ ਵੇਖ ਸਕਦੇ ਹੋ ਇਸ਼ਨਾਨ ਕਰ ਰਹੀਆਂ ਹਨ ਗੁਰੂ ਸ੍ਰੀ ਸਰੋਵਰ ਸਾਹਿਬ ਦੇ ਵਿੱਚ, ਜਿੱਥੇ ਕਿ ਅੱਜ ਹਾਲੇ ਮਹੱਲੇ ਤੇ ਪਹੁੰਚੇ ਹੋਏ ਅੱਜ ਅਸੀਂ। ਹਾਂਜੀ,
ਚੱਲ ਵੀ।
ਤੁਸੀਂ ਸੰਗਤਾਂ ਦਾ ਭਾਰੀ ਰਸ ਵੇਖ ਸਕਦੇ ਹੋ ਸਰੋਵਰ ਸਾਹਿਬ ਵਿੱਚ, ਜਿਵੇਂ ਕਿ ਇਸ਼ਨਾਨ ਕਰ ਰਹੀਆਂ ਹਨ ਸੰਗਤਾਂ ਤੇ ਮਾਤਾ ਜੀ ਸੇਵਾ ਕਰ ਰਹੇ ਹਨ।
ਵਾਹਿਗੁਰੂ। ਡੀਜਲ ਹੱਥ
ਹਾਂਜੀ,
ਬਣੀ ਮੀਡੀਆ ਦੇ।
ਕਿਹੜੀ ਜਗ੍ਹਾ ਦਾ ਬਾਬਾ ਜੀ?
ਹਾਂਜੀ, ਮੁੱਠਿਆਂ ਵਾਲੇ ਹੋ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ? ਇਹ ਕਿੱਥੇ ਪੈਂਦਾ ਬਾਬਾ ਜੀ ਇਹ?
ਇਹ ਫਿਰੋਜ਼ਪੁਰ ਜ਼ਿਲ੍ਹੇ ਚ ਪੈ ਜਾਂਦਾ, ਹੁਣ ਤਰਨ ਤਾਰਨ ਚ ਕਰਾਇਆ।
ਅੱਛਾ ਜੀ, ਹੋਲੇ ਮਹੱਲੇ ਤੋਂ ਆਏ ਅੱਜ ਤੁਸੀਂ ਹੈਂ?
ਹਾਂਜੀ ਹਾਂਜੀ, ਸਲਵਿੰਦਰ ਸਿੰਘ।
ਕੀ ਨਾਮ ਆ ਤੁਹਾਡਾ? ਸਲਵਿੰਦਰ ਸਿੰਘ, ਪਿੰਡ ਮਿੱਠੇ ਵਾਲੇ ਤੋਂ ਆ ਜੀ।
ਹਾਂਜੀ ਹਾਂਜੀ, ਮੁੱਠਿਆਂ ਵਾਲਾ, ਮੁੱਠਿਆਂ ਵਾਲਾ।
ਅੱਛਾ ਜੀ, ਠੀਕ ਹੈ ਜੀ, ਧੰਨਵਾਦ ਜੀ ਬਾਬਾ ਜੀ ਬਹੁਤ ਤੁਹਾਡਾ ਜੀ।
ਹਾਂਜੀ, ਚੰਗਾ ਜੀ, ਮਹਾਰਾਜ ਚੜ੍ਹਦੀ ਕਲਾ ਰੱਖੇ।
ਹਾਂਜੀ ਹਾਂਜੀ ਹਾਂਜੀ, ਫਿਰੋਜ਼ਪੁਰ ਤੋਂ ਆਏ ਨੇ ਬਾਬਾ ਜੀ ਇਹ। ਤੇ ਹੁਣ ਚੱਲਦੇ ਹਾਂ ਸ੍ਰੀ ਗੁਰਦੁਆਰਾ ਸਾਹਿਬ, ਜਿੱਥੇ ਕਿ ਨਮਸਤਕ ਹੋਵਾਂਗੇ, ਮੱਥਾ ਟੇਕਾਂਗੇ, ਜਾ ਕੇ ਦਰਸ਼ਨ ਕਰਵਾਵਾਂਗੇ ਤੁਹਾਨੂੰ ਜੇਕਰ ਜਿੰਨਾ ਹੋ ਸਕਿਆ। ਸੰਗਤਾਂ ਤੁਸੀਂ ਰਸ ਦੇਖ ਸਕਦੇ ਹੋ, ਇਸ ਸਮੇਂ ਨਾ ਸਾਢੇ ਅੱਠ ਕੁ ਦਾ ਤਕਰੀਬਨ ਟਾਈਮ ਹੋ ਚੁੱਕਿਆ ਏ। ਸੰਗਤਾਂ ਦਾ ਰਸ ਵੱਧਦਾ ਜਾ ਰਿਹਾ। ਅੱਜ ਹੋਲਾ ਮਹੱਲਾ ਏ, ਜਿੱਥੇ ਕਿ ਲੋਕਾਂ ਦੀਆਂ ਹੋਲੀਆਂ ਤੇ ਗੁਰਾਂ ਦਾ ਮਹੱਲਾ ਏ, ਹੋਲਾ ਏ, ਮਹੱਲਾ ਏ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੋਲਾ ਮਹੱਲਾ ਏ ਤੇ ਪਹੁੰਚੇ ਹੋਏ ਅਸੀਂ ਅੱਜ। ਸਿੰਘਾਂ ਦੀਆਂ ਲਾਡਲੀਆਂ ਫੌਜਾਂ।
ਨਹੀਂ ਲੱਗੀ ਸਾਫ ਚਿੱਟੀ।
ਤੇ ਪਹੁੰਚਦੇ ਹਾਂ ਹੁਣ ਗੁਰਦੁਆਰਾ ਸਾਹਿਬ ਵੱਲ, ਸ੍ਰੀ ਕੇਸਗੜ੍ਹ ਸਾਹਿਬ ਵੱਲ, ਤੇ ਜਿੱਥੇ ਕਿ ਹਾਂਜੀ ਆਜੋ ਅੱਗੇ। ਆਹ ਦੇਖ ਸਕਦੇ ਹੋ ਸੰਗਤਾਂ ਦਾ ਰਸ ਵੱਧਦਾ ਹੀ ਆ ਰਿਹਾ, ਗੁਰੂਆਂ ਦੀਆਂ ਲਾਡਲੀਆਂ ਫੌਜਾਂ ਪਹੁੰਚ ਰਹੀਆਂ ਨੇ। ਉਹ ਆਜੋ ਯਾਰ। ਹਾਂਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ।
ਕਿੱਧਰ ਗਏ ਵੇ ਹੋ ਤੁਸੀਂ, ਕਿੱਧਰ ਰਹਿੰਦੇ ਹੋ? ਅਕਾਲ ਸੋਹਣੀ ਸਿੰਘ।
ਹਾਂਜੀ ਹਾਂਜੀ ਆ ਬਾਬਾ ਜੀ, ਕਿਹੜੀ ਜਗ੍ਹਾ, ਕਿਹੜੇ ਦਲ ਤੋਂ ਜੀ ਤੁਸੀਂ?
ਦਸ਼ਮੇਸ਼ ਚਰਨਾਂ ਦਾ ਰੰਗ ਰੇਟੇ ਗੁਰ ਕੇ ਬੇਟੇ ਬਾਬਾ ਜੀਵਨ ਸਿੰਘ ਦੀ ਫੌਜ ਆਈ ਪਈ ਆ।
ਅੱਛਾ ਜੀ, ਦੋ ਮਿੰਟ ਮਾੜਾ ਆਪਣੇ ਕੈਮਰੇ 'ਚ ਕਹਿ ਦਿਓ ਮਾਈਕ ਤੇ। ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਕਾਰੇ ਬੁਲਾਵੇ ਨਿਹਾਲ ਜਾਵੇ, ਗੁਰੂ ਗੋਬਿੰਦ ਸਿੰਘ ਬਾਜਾਂ ਵਾਲੇ ਦੇ ਮਨ ਭਾਵੇ, ਚੜ੍ਹਦੀ ਕਲਾ ਸੰਗਤਾਂ ਨੂੰ ਕਰਾਵੇ। ਸਤਿ ਸ੍ਰੀ ਅਕਾਲ।
ਕਿਹੜੇ ਦਲ ਤੋਂ ਬਾਬਾ ਜੀ ਤੁਸੀਂ?
ਦਸ਼ਮੇਸ਼ ਤਰਨਾ ਦਾ ਰੰਗ ਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਦੀ ਫੌਜ ਘੋੜ ਦੌੜ ਹੋਣੀ ਅੱਜ ਪੰਦਰਾਂ ਦੀ।
ਅੱਛਾ, ਹਾਂਜੀ ਹਾਂਜੀ।
ਅੱਜ ਹੋਲਾ,
ਲੋਕਾਂ ਦੀਆਂ ਹੋਲੀਆਂ ਤੇ ਖਾਲਸਾ ਦਾ ਹੋਲਾ ਏ।
ਲੋਕਾਂ ਦੀਆਂ ਹੋਲੀਆਂ, ਖਾਲਸਿਆਂ ਦੇ ਹੋਲੇ ਸ੍ਰੀ ਅਨੰਦਪੁਰ ਸਾਹਿਬ ਆ।
ਹੂੰ
ਘੋੜਿਆਂ ਦੇ ਚੜ੍ਹ ਕੇ ਘੋੜ ਦੌੜ ਹੋਣੀ ਆ, ਕਿੱਲੇ ਫੁੰਡਣੇ ਆ।
ਹਾਂਜੀ ਹਾਂਜੀ ਹਾਂਜੀ।
ਕਾਰੇ ਬੁਲਾਵੇ ਨਿਹਾਲ ਜਾਵੇ, ਸੰਗਤਾਂ ਨੂੰ ਨਿਹਾਲ ਕਰਾਵੇ, ਬਾਬਾ ਦੀਪ ਸਿੰਘ ਕਾਰਜ ਫਤਿਹ ਕਰਾਵੇ, ਗੁਰੂ ਗੋਬਿੰਦ ਸਿੰਘ ਨਿਹਾਲ ਕਰਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਪਹੁੰਚਦੇ ਆ ਫਿਰ ਆਪਾਂ ਹੈਂ। ਹਾਂ, ਠੀਕ ਆ ਜੀ।
ਦਰਸ਼ਨ ਕਰਾਈ।
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਗੁਰੂਆਂ ਦੀਆਂ ਲਾਡਲੀਆਂ ਫੌਜਾਂ ਪਹੁੰਚੀਆਂ ਹੋਈਆਂ ਨੇ, ਜਿੱਥੇ ਕਿ ਅੱਜ ਖਾਲਸੇ ਦਾ ਹੋਲੇ ਤੇ। ਹਾਂਜੀ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਵਰ ਵਾਲਾ ਲੱਭਣਾ ਯਾਰ। ਹੂੰ ਕਵਰ ਵਾਲਾ। ਇਹ ਕਿਹੜੀ ਇੰਟਰਵਿਊ ਲੈਣੀ?
ਅੱਛਾ ਜੀ।
ਇੱਕ ਮਿੰਟ, ਇੱਕ ਮਿੰਟ, ਕੱਢ ਬੋਲ ਦਿਓ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਬਾਬਾ ਜੀ, ਆਪਾਂ ਤੁਹਾਡਾ ਨਾਮ ਕੀ ਆ ਤੇ ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਵਾਹਿਗੁਰੂ। ਸਭ ਤੋਂ ਪਹਿਲਾਂ ਕਲਗੀ ਵਾਲੇ ਪਾਤਸ਼ਾਹ ਦੀ ਬਖਸ਼ਿਸ਼ ਦੁਹਰਾਓ ਸਾਰੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦਾਸ ਜ਼ਿਲ੍ਹਾ ਗੁਰਦਾਸਪੁਰ, ਪਿੰਡ ਸਿੱਧਵਾਂ ਚੱਕ, ਘੁਮਾਣ ਤੋਂ ਬਿਆਸ ਰੋਡ ਤੇ ਹੈਗਾ ਪਿੰਡ ਸਾਡਾ ਜੀ। ਜੀ
ਅੱਛਾ ਜੀ, ਅੱਜ ਹੋਲੇ ਮਹੱਲੇ ਤੇ ਪਹੁੰਚੋ ਜੀ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਵੇਖੋ ਜੀ, ਸਭ ਤੋਂ ਪਹਿਲਾਂ ਮੈਂ ਕਲਗੀ ਵਾਲੇ ਪਾਤਸ਼ਾਹ ਦੀ, ਜੋ ਪਹਾੜੀ ਰਾਜੇ ਹੋਲੀਆਂ ਖੇਡਿਆ ਕਰਦੇ ਸਨ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੋਲੀਆਂ ਤੋਂ ਹੋਲਾ ਮਹੱਲਾ ਬਣਾ ਕੇ ਨੇਜੇਬਾਜੀ, ਗੱਜਕੇਬਾਜੀ, ਘੋੜ ਦੌੜ, ਘੋੜ ਸਵਾਰੀ ਕਰਕੇ ਤੇ ਸਿੱਖਾਂ ਦੇ ਵਿੱਚ ਇੰਨਾ ਜ਼ੋਰ ਭਰ ਦਿੱਤਾ ਕਿ ਜ਼ੁਲਮ ਦਾ ਨਾਸ਼ ਕਰਨ ਵਾਸਤੇ ਸਿੱਖਾਂ ਨੂੰ ਤਾਕਤ ਭਰ ਦਿੱਤੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸਾਰੇ ਪੰਥ ਦਾ ਖਿਆਲ ਕਰਨਾ ਹੈ ਤੇ ਸਿੱਖੀ ਦੇ ਨਾਲ ਜੋੜਨਾ ਹੈ। ਹਾਂਜੀ,
ਬਾਬਾ ਜੀ, ਦੇਖੋ ਲੋਕ ਕਹਿੰਦੇ ਨੇ ਹੋਲੀ ਤੇ ਖਾਲਸਾ ਦਾ ਹੋਲਾ, ਇਹ ਹੋਲਾ ਮਹੱਲਾ ਕਿਉਂ ਕਿਹਾ ਜਾਂਦਾ ਖਾਲਸੇ ਦਾ?
ਵੇਖੋ ਜੀ, ਰੰਗ ਜਿਹੜਾ ਕੱਚਾ ਅਸੀਂ ਸੁੱਟ ਲਿਆ, ਉਹ ਤੇ ਫਿਰ ਮੂੰਹ ਧੋ ਲਿਆ, ਜਾਂ ਆਪਾਂ ਮਤਲਬ ਸਰੀਰ ਦੇ ਕੱਪੜੇ ਝਾੜ ਲਏ ਤੇ ਗਿਆ, ਪਰ ਪੱਕਾ ਰੰਗ ਜਿਹੜਾ ਕਲਗੀ ਵਾਲੇ ਪਾਤਸ਼ਾਹ ਦਾ, ਉਹ ਅੰਮ੍ਰਿਤ ਦਾ ਦਾਤ ਹੈ ਬਾਟੇ ਦਾ, ਜਿਹੜਾ ਕਲਗੀ ਵਾਲੇ ਪਾਤਸ਼ਾਹ ਨੇ ਇੱਥੇ ਵਿਸਾਖੀ ਤੇ ਖੰਡੇ ਬਾਟੇ ਦੀ ਪੌਲ ਛਕਾਈ ਸੀ। ਉਹਦਾ ਮਤਲਬ ਹੈਗਾ ਪੀਓ ਪਵਲ ਖੰਡੇ ਧਾਰ ਹੋਏ ਜਨਮ ਸਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਆਪ ਹੀ ਗੁਰੂ ਬਣੇ, ਆਪ ਹੀ ਚੇਲੇ ਬਣੇ। ਖਾਲਸੇ ਪੰਥ ਦੀ ਸਾਜਨਾ ਇਸੇ ਕੇਸਗੜ੍ਹ ਧਰਤੀ ਤੇ ਕੀਤੀ ਹੈ। ਮੈਂ ਸਾਰੇ ਵੀਰਾਂ ਭਰਾਵਾਂ ਨੂੰ, ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਜਦੋਂ ਵੀ ਆਪਾਂ ਆਉਣਾ ਹੈ, ਆਪਾਂ ਮਤਲਬ ਲੰਗਰਾਂ ਤੱਕ ਨਾ ਰੱਖੀਏ, ਆਪਾਂ ਇੱਥੋਂ ਕੁਝ ਲੈ ਕੇ ਜਾਈਏ। ਜਿੱਥੇ ਕਿਤੇ ਦੀਵਾਨ ਚੱਲਦੇ ਹਨ, ਆਪਾਂ ਉੱਥੇ ਚੰਗੀ ਪ੍ਰੇਰਨਾ ਲੈ ਕੇ ਜਾਈਏ, ਗੁਰੂ ਖਾਲਸੇ ਨਾਲ ਜੁੜੀਏ ਤੇ ਆਪਣਾ ਪੰਥ ਜਿਹੜਾ ਹੈ ਉਹ ਅੱਗੇ ਲੈ ਕੇ ਚੱਲੀਏ ਜੀ।
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ। ਮਾੜਾ ਨਾਮ ਦੱਸ ਦਿਓ ਦੁਬਾਰਾ ਜੀ।
ਨਾਮ ਸ਼ਮਸ਼ੇਰ ਸਿੰਘ ਜੀ, ਪਿੰਡ ਸਿੱਧਵਾਂ।
ਨਾਮ ਸਮਸੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਜੀ। ਹਾਂਜੀ,
ਵੀਰ ਜੀ, ਇਹ ਆਊਗਾ ਕਿੱਥੇ, ਮਾੜਾ ਦੱਸ ਦਿਓ।
ਆਪਣਾ ਪੰਜਾਬ ਸੱਤ ਸੌ ਚੁਰਾਨਵੇਂ ਚੈਨਲ ਹੈ ਜੀ ਮੇਰਾ।
ਲਿਆ ਯਾਰ, ਦੋ ਮਿੰਟ ਅਸੀਂ ਵੀ ਸ਼ੁਕਰਾਨਾ ਕਰ ਦਈਏ।
ਕਰੋ ਐਡ।
ਹਾਂਜੀ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਤੁਹਾਡਾ, ਹਾਂਜੀ, ਨਾਮ ਵੀ ਦੱਸ ਦਿਓ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਬਹੁਤ ਸਤਿਕਾਰਯੋਗ ਸਾਧ ਸੰਗਤ ਦੇ ਦਰਸ਼ਨ ਕਰਨ ਵਾਸਤੇ ਬਹੁਤ ਧੰਨ ਆ ਅਸੀਂ ਕਿ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਆਪਣੇ ਦਰਬਾਰ ਦੇ ਵਿੱਚ ਹੋਲੇ ਮਹੱਲੇ ਵਿੱਚ ਰੰਗ ਦੇ ਵਿੱਚ ਰੰਗਣ ਵਾਸਤੇ ਸਾਨੂੰ ਉਹਨਾਂ ਨੇ ਕਿਰਪਾ ਕੀਤੀ ਆ, ਤੇ ਸੰਗਤ ਦੇ ਦਰਸ਼ਨ ਕਰਨ ਦੇ ਨਾਲ ਨਾਲ ਅਸੀਂ ਗੁਰੂ ਮਹਾਰਾਜ ਦੇ ਵੀ ਦਰਸ਼ਨ ਕਰਨ ਆਏ ਆ। ਅਸੀਂ ਕੋਟੀ ਕੋਟੀ ਧੰਨਵਾਦ ਆ ਉਹਨਾਂ ਦਾ, ਬਹੁਤ ਬਹੁਤ ਸ਼ੁਕਰਾਨਾ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਹਾਂਜੀ,
ਸਤਿ ਸ੍ਰੀ ਅਕਾਲ।
ਜਕਾਰਾ ਬੁਲਾਵੇ ਨਿਹਾਲ ਹੋ ਜਾਵੇ, ਫਤਿਹ ਪਾਵੇ, ਕਲਗੀਧਰ ਦੇ ਮਨ ਨੂੰ ਪਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰੂ ਅਕਾਲ, ਤੇਗ ਤੇਗ ਫਤਿਹ, ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ।
ਬੋਲੇ।
ਵਾਹਿਗੁਰੂ ਜੀ ਕਾ ਖਾਲਸਾ।
ਠੀਕ ਹੈ ਜੀ, ਵਾਹਿਗੁਰੂ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।